ਜ਼ਿਲ੍ਹਾ ਤਰਨਤਾਰਨ ਵਿਖੇ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਕੇਕ ਕੱਟ ਕੇ ਜਨਮ ਦਿਹਾੜਾ ਮਨਾਇਆ ਗਿਆ, ਜਿੱਥੇ ਕਿ ਬਾਬਾ ਸਾਹਿਬ ਨੂੰ ਮਾਤਾ ਮੀਨਾ ਜੀ ਵੱਲੋਂ ਤਰਨਤਾਰਨ ਵਿਖੇ ਪਹੁੰਚ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਅਤੇ ਪ੍ਰਧਾਨ ਰੀਟਾ ਜੀ ਨੇ ਅਤੇ ਬਾਬਾ ਬਲਵੰਤ ਸਿੰਘ ਜੀ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ, ਜਿੱਥੇ ਕਿ ਸਮੂਹ ਸ਼ਹਿਰ ਨਿਵਾਸੀਆਂ ਨੇ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੀ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਪ੍ਰਧਾਨ ਰੀਟਾ ਨੇ ਕਿਹਾ ਕਿ ਜੋ ਬਾਬਾ ਸਾਹਿਬ ਜੀ ਨੇ ਜੋ ਸੰਵਿਧਾਨ ਲਿਖਿਆ ਹੈ, ਸਾਨੂੰ ਉਹਨਾਂ ਦੇ ਲਿਖੇ ਹੋਏ ਸੰਵਿਧਾਨ ਤੇ ਚੱਲਣਾ ਚਾਹੀਦਾ ਹੈ, ਜਿੱਥੇ ਕਿ ਬਾਬਾ ਸਾਹਿਬ ਜੀ ਨੇ ਬੜੇ ਜੱਦੋ-ਜਹਿਦ ਦੇ ਨਾਲ ਇਸ ਸੰਵਿਧਾਨ ਨੂੰ ਲਾਗੂ ਕਰਵਾਇਆ ਹੈ। ਹੈ ਮੇਰੇ ਵਰਗ ਦੇ ਲੋਕੋ, ਪੜ੍ਹੋ, ਲਿਖੋ ਅਤੇ ਸੰਘਰਸ਼ ਕਰੋ, ਜਿੱਥੇ ਕਿ ਉਹਨਾਂ ਹਰ ਇੱਕ ਵਰਗ ਅਤੇ ਹਰ ਇੱਕ ਜਾਤੀ ਦੇ ਵਿਅਕਤੀ ਨੂੰ ਬਰਾਬਰਤਾ ਦਿੱਤੀ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਬਾਬਾ ਸਾਹਿਬ ਭੀਮ ਰਾਓ ਦੇ ਜਨਮ ਦਿਨ ਦੀ ਆਈ ਹੋਈ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ। ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਜੋ ਜਨਤਾ ਵਾਸਤੇ, ਹਰ ਧਰਮ ਦੇ ਵਰਗ ਵਾਸਤੇ ਜੋ ਲਿਖਿਆ ਸੰਵਿਧਾਨ, 18 ਮਹੀਨੇ 18 ਦਿਨ, 2 ਸਾਲ 18 ਮਹੀਨੇ 18 ਦਿਨਾਂ 'ਚ ਸੰਵਿਧਾਨ ਲਿਖਿਆ ਜੀ ਉਹਨਾਂ ਨੇ ਤੇ ਬਹੁਤ ਵਧੀਆ ਹਿੰਦੁਸਤਾਨ ਦੇ ਪਹਿਲੇ ਕਾਨੂੰਨ ਮੰਤਰੀ ਬਣੇ ਬਾਬਾ ਸਾਹਿਬ ਅੰਬੇਦਕਰ। ਬਾਬਾ ਸਾਹਿਬ ਅੰਬੇਦਕਰ ਨੇ ਹਰ ਵਰਗ ਨੂੰ ਪੂਰੀ ਮਹੱਤਤਾ ਦਿੱਤੀ ਆ ਜੀ। ਇਸ ਕਰਕੇ ਪੂਰੇ ਸੰਸਾਰ ਨੂੰ ਲੱਖ ਲੱਖ ਵਧਾਈ ਦਿੰਦੇ। ਕੱਲ੍ਹ ਵੀ ਸਾਡੇ ਵਾਲਮੀਕੀ ਆਦਿ ਧਰਮ ਸਮਾਜ ਇਸੇ ਮੰਦਿਰ ਦੇ ਵਿੱਚ ਗੁਰੂ ਮਾਈ ਮੀਨਾ ਦੀ ਰਹਿਨੁਮਾਈ ਵਿੱਚ ਕੱਲ੍ਹ ਵੀ ਇੱਥੇ ਜਨਮ ਦਿਨ ਮਨਾਇਆ ਗਿਆ ਬਾਬਾ ਸਾਹਿਬ ਅੰਬੇਦਕਰ ਦਾ।
ਕੀ ਕਹਿਣਾ ਚਾਹੋਗੇ, ਜਿੱਦਾਂ ਕਿ ਬਾਬਾ ਸਾਹਿਬ ਨੇ ਕਿਹਾ ਪੜ੍ਹੋ ਤੇ ਸੰਘਰਸ਼ ਕਰੋ?
ਬਾਬਾ ਸਾਹਿਬ ਅੰਬੇਦਕਰ ਨੇ ਕਿਹਾ ਪੜ੍ਹੋ, ਲਿਖੋ ਤੇ ਸੰਘਰਸ਼ ਕਰੋ। ਇਸ ਕਰਕੇ ਉਹਨਾਂ ਨੇ ਹਰ ਗਰੀਬ ਵਰਗ ਨੂੰ ਕਿਹਾ ਕਿ ਤੁਸੀਂ ਬੱਚੇ ਪੜ੍ਹਾਓਗੇ, ਸੰਘਰਸ਼ ਕਰੋਗੇ ਤੇ ਤੁਸੀਂ ਚੰਗੀ ਕੁਰਸੀ ਤੇ ਬਹੋਗੇ, ਚੰਗੇ ਲੀਡਰ ਬਣੋਗੇ, ਚੰਗੇ ਰਾਜਨੇਤਾ ਬਣੋਗੇ, ਚੰਗੇ ਅਫਸਰ ਬਣੋਗੇ। ਹਰ ਵਰਗ ਵਾਸਤੇ ਉਹਨਾਂ ਨੇ ਇਹ ਸੋਚਿਆ ਜੀ।
ਕੀ ਕਹਿਣਾ ਚਾਹੋਗੇ, ਜਿਹੜਾ ਸੰਵਿਧਾਨ ਨੂੰ ਕਈ ਨਾ ਤੋੜ ਫੋੜ ਵੀ ਕੀਤਾ ਜਾ ਰਿਹਾ?
ਜਿਹੜਾ ਸੰਵਿਧਾਨ ਨੂੰ ਤੋੜ ਫੋੜ ਕਰਨ ਦੇ ਨਾ, ਉਹ ਤੇ ਉਹਨਾਂ ਦੀ ਮੂਰਖਤਾ ਵਾ ਜੀ। ਇਹ ਸਰਕਾਰਾਂ ਨਲਾਇਕੀ ਸਰਕਾਰਾਂ ਦੀ ਆ। ਸੰਵਿਧਾਨ ਦੇ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ। ਉਹ ਤੇ ਇੱਕ ਮਹਾਂਪੁਰਸ਼ ਹੀ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਤੇ ਸੰਵਿਧਾਨ ਤੇ ਉਹਨਾਂ ਹਰ ਇੱਕ ਵਰਗ ਵਾਸਤੇ ਲਿਖਿਆ ਜੀ। ਸੰਸਾਰ ਦੇ ਵਿੱਚ ਹਰ ਇੱਕ ਬੰਦੇ ਵਾਸਤੇ, ਹਿੰਦੁਸਤਾਨ ਦੇ, ਪੂਰੇ ਹਿੰਦੁਸਤਾਨ ਵਾਸਤੇ ਉਹਨਾਂ ਸੰਵਿਧਾਨ ਲਿਖਿਆ। ਸੰਵਿਧਾਨ ਦੀ ਸਮਰੱਥਾ ਇਹ ਹੀ ਕਿ ਕੋਈ ਵੀ ਵਰਗ ਜਿਹੜਾ ਕਿਸੇ ਗੱਲੋਂ ਨਾ ਰਵੇ, ਹਰ ਇੱਕ ਵਾਸਤੇ ਉਹਨਾਂ ਲਿਖਿਆ ਸੰਵਿਧਾਨ।
ਕੀ ਅਪੀਲ ਕਰਨਾ ਚਾਹੁੰਦੇ ਆ?
ਅਸੀਂ ਅਪੀਲ ਸਾਡੀ ਇਹੋ ਹੀ ਆ ਵੀ ਗਾਂਹ ਵਾਸਤੇ ਸੰਵਿਧਾਨ ਦੇ ਨਾਲ ਛੇੜਛਾੜ ਨਾ ਕੀਤੀ ਜਾਵੇ। ਜਿਸ ਤਰ੍ਹਾਂ ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਨੇ ਲਿਖਿਆ, ਉਸੇ ਹਿਸਾਬ ਨਾਲ ਕਾਨੂੰਨ ਚੱਲਣੇ ਚਾਹੀਦੇ, ਉਹੀ ਸੰਵਿਧਾਨ ਰਹਿਣਾ ਚਾਹੀਦਾ ਜੀ। ਖਾਸ ਕਰਕੇ ਜਿੰਨੀਆਂ ਵੀ ਪਾਰਟੀਆਂ ਸੱਤਾ ਦੇ ਵਿੱਚ ਹੈਗੀਆਂ, ਉਹਨਾਂ ਅਗਾੜੀ ਅਪੀਲ ਕਰਦੇ ਕਿ ਸੰਵਿਧਾਨ
ਕਹਿਣਾ ਚਾਹੋਗੇ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਨ ਅੱਜ ਮਨਾਇਆ।
ਭਗਵਾਨ ਅੰਬੇਦਕਰ ਸਾਹਿਬ ਦੇ ਜਨਮ ਦਿਨ ਤੇ ਸਾਧ ਸੰਗਤ ਨੂੰ, ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਮਹਾਰਾਜ ਭੀਮ ਸਾਹਿਬ ਅੰਬੇਦਕਰ ਸਾਹਿਬ ਨੇ ਦੇਸ਼ ਲਈ ਸੰਵਿਧਾਨ ਲਿਖਿਆ ਤੇ ਗਰੀਬ ਵਰਗ ਲਈ ਸਭ ਕੁਝ ਕੀਤਾ, ਪਰ ਲੋਕੀ ਅੱਜ ਮੰਨ ਨਹੀਂ ਰਹੇ। ਲੋਕੀ ਅੰਬੇਦਕਰ ਸਾਹਿਬ ਨੂੰ ਮਾੜਾ ਚੰਗਾ ਬੋਲ ਰਹੇ ਆ। ਇਸ ਕਰਕੇ ਜੇ ਕੋਈ ਬਲਕਿ ਸੰਸਥਾ ਵੱਲੋਂ ਅਸੀਂ ਨਾਲ ਹਾਂ।
ਕੀ ਆਪਣੇ ਵੱਲੋਂ ਅਪੀਲ ਲੋਕਾਂ ਨੂੰ ਕਰਨਾ ਚਾਹੁੰਦੇ?
ਅਪੀਲ ਕਰਦੇ ਹਾਂ ਵੀ ਰਲ ਮਿਲ ਕੇ ਰਹੋ ਤੇ ਰਲ ਮਿਲ ਕੇ ਜੀ ਏਕੇ ਨਾਲ ਸਾਰੀ ਬਰਕਤ ਹੈ।
ਕੀ ਕਹਿਣਾ ਚਾਹੋਗੇ, ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਨ ਅੱਜ ਜਿਹੜਾ ਮਨਾਇਆ ਗਿਆ?
ਸਮੂਹ ਸ਼ਹਿਰ ਨਿਵਾਸੀਆਂ ਨੂੰ ਮੈਂ ਆਪਣੇ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਬਾਬਾ ਜੀ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦਾ ਵਾਂ। ਤੇ ਬਾਬਾ ਜੀ, ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਸੰਵਿਧਾਨ ਜਿਹੜਾ ਵਾ, ਸੰਵਿਧਾਨ ਬਾਬਾ ਜੀ ਨੇ ਸਾਰਾ ਲਿਖਿਆ ਵਾ ਤੇ ਸਾਨੂੰ ਉਹ ਸੰਵਿਧਾਨ ਤੇ ਚੱਲਣਾ ਚਾਹੀਦਾ ਜੀ।
ਕੀ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਹੋਰ ਸ਼ਹਿਰ ਵਾਸੀਆਂ ਨੂੰ?
ਬਸ ਸ਼ਹਿਰ ਵਾਸੀਆਂ ਨੂੰ ਮੈਂ ਸਾਰੀ ਵਧਾਈ ਦਿੰਦਾ ਵਾਂ, ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਸਾਰੇ ਇੱਕ ਜੁੱਟ ਹੋ ਕੇ ਸਾਰੇ ਤਿਉਹਾਰ ਮਨਾਉਣ।
ਸ਼ਰਧਾ ਦੇ ਜਿਹੜੇ ਫੁੱਲ ਬਾਬਾ ਸਾਹਿਬ ਨੂੰ ਭੇਟ ਕੀਤੇ ਗਏ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸ਼ਰਧਾ ਇੱਥੇ ਆਏ ਆ ਆਪਣੇ ਆਜ਼ਾਦ ਗਰੁੱਪ ਵੱਲੋਂ ਹੀ ਤੇ ਸ਼ਰਧਾ ਦੇ ਫੁੱਲ ਤੇ ਬਾਬਾ ਜੀ ਨੂੰ ਦਿੱਤੇ ਆ ਜੀ। ਪਰਮਾਤਮਾ।